ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਅਲੈਕਮ, ਰਾਮ ਰਾਮ, ਜੈ ਹੋ। ਖਾਲਸਾ ਜੀ, ਅੱਜ ਤੁਹਾਡੇ ਨਾਲ ਇੱਕ ਵਿਚਾਰ ਕਰਨੀ ਆ। ਉਹ ਵਿਚਾਰ ਇਹ ਆ, ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਮੁੱਖ ਜਥੇਦਾਰ ਜੋ ਸਥਾਪਿਤ ਹੁੰਦੇ ਆ ਤੇ ਅਤੇ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਂਦਾ। ਖਾਲਸਾ ਜੀ, ਨਾ ਤਾਂ ਇਹ ਸੇਵਾ ਮੁਕਤ ਹੁੰਦੇ ਕਦੇ, ਨਾ ਕੋਈ ਉਹਨਾਂ ਨੂੰ ਕਰ ਸਕਦਾ ਤੇ ਨਾ ਕੋਈ ਸਥਾਪਿਤ ਹੀ ਕਰ ਸਕਦਾ। ਜਿਹੜੇ ਸਥਾਪਿਤ ਕਰਨ ਦੀ ਵਿਧੀ ਵਿਧਾਨ ਆ, ਉਹ ਖਾਲਸਾ ਜੀ ਸਰਬੱਤ ਖਾਲਸਾ, ਤੇ ਜਿਹੜਾ ਉਹਨੂੰ ਸੇਵਾ ਮੁਕਤ ਕਰਨ ਦਾ ਅਧਿਕਾਰ ਆ, ਉਹ ਸਿਰਫ ਤੇ ਸਿਰਫ ਅਕਾਲ ਪੁਰਖ ਕੋਲੇ ਆ, ਪ੍ਰਮਾਤਮਾ ਕੋਲੇ। ਜਿੰਨਾ ਚਿਰ ਅਕਾਲ ਤਖਤ ਸਾਹਿਬ ਜੀ ਦਾ ਮੁੱਖ ਸੇਵਾਦਾਰ ਗੁਰੂ ਚਰਨਾਂ ਵਿੱਚ ਨਹੀਂ ਜਾ ਬਿਰਾਜਦਾ, ਓਨਾ ਚਿਰ ਉਹ ਸੇਵਾ ਤੇ ਸਥਾਪਿਤ ਰਹਿੰਦੇ ਆ। ਇੱਥੇ ਅਸੀਂ ਕਰਦੇ ਕੀ ਆ? ਜੇ ਤਾਂ ਸਾਨੂੰ ਫਤਿਹ ਬੁਲਾਤੀ ਤੇ ਉਹ ਸੇਵਾਦਾਰ ਆ, ਜਥੇਦਾਰ ਆ, ਤੇ ਜੇ ਸਾਨੂੰ ਫਤਿਹ ਨਹੀਂ ਬੁਲਾਈ ਤੇ ਬਸ ਕਮੇਟੀ ਨੂੰ ਫੋਨ ਕਰਨਾ ਤੇ ਜਥੇਦਾਰ ਬਦਲ ਦਿਓ। ਸਾਰੀ ਦੁਨੀਆ ਤੇ ਇਸ ਮੁਕਾਬਲੇ 'ਚ ਕੋਈ ਅਹੁਦਾ ਨਹੀਂਗਾ। ਖਾਲਸਾ ਜੀ, ਸੁਣ ਲਿਆ ਜੋ ਗੱਲ ਸੁਣਨ ਵਾਲੀ ਆ। ਸਾਰੀ ਦੁਨੀਆ ਤੇ ਇਦੂੰ ਵੱਡਾ ਕੋਈ ਅਹੁਦਾ ਨਹੀਂ ਤੇ ਨਾ ਕੋਈ ਹੋ ਸਕਦਾ। ਅਸੀਂ ਇਹ ਅਹੁਦੇ ਦੀ ਮਾਣ ਮਰਿਆਦਾ ਭੁੱਲ ਗਏ ਆ। ਜਿਹੜਾ ਕੋਈ ਸਾਡਾ ਲੀਡਰ ਸਾਹਿਬਾਨ ਆਉਂਦਾ ਸਟੇਜ ਤੇ, ਆਉਣ ਸਾਰ ਕੀ ਪਤਾ ਕੀ ਬੋਲਦੇ ਆ ਬੁਲਾ ਕੇ ਫਤਿਹ। ਖਾਲਸਾ ਜੀ, ਵਿਧੀ ਵਿਧਾਨ ਦੇ ਨਾਲ ਸਾਡਾ ਸਿੰਘ ਸਾਹਿਬਾਨ ਸਥਾਪਿਤ ਕਰਨਾ ਚਾਹੀਦਾ। ਖਾਲਸਾ ਜੀ, ਵਿਧੀ ਵਿਧਾਨ ਬਣਿਆ, ਇੱਥੇ ਕੋਈ ਤੂੰ ਮੈਂ ਨਹੀਂ ਬਣਾ ਸਕਦਾ, ਨਾ ਕੋਈ ਉਹ 'ਚ ਬਦਲਾਅ ਕਰ ਸਕਦਾ। ਇਹਨਾਂ ਨੇ ਬਦਲਾਅ ਨਹੀਂ ਕੀਤਾ, ਬਾਦਲ ਕਾਨੂੰਨ ਮੰਨਿਆ ਹੀ ਨਹੀਂ। ਖਾਲਸਾ ਜੀ, ਸਿੰਘ ਸਾਹਿਬਾਨ ਨੂੰ ਅਹੁਦੇ ਤੇ ਬਿਰਾਜਮਾਨ ਕਰਨਾ, ਉਹ ਸੇਵਾ ਤੇ ਬਿਰਾਜਮਾਨ ਕਰਨਾ, ਸਾਡੇ ਗੁਰੂ ਸਾਹਿਬਾਨ ਤੋਂ ਲੈ ਕੇ ਅੱਜ ਤੱਕ ਉਸ ਵਿਧੀ ਵਿਧਾਨ ਨੂੰ ਕੋਈ ਬਦਲ ਹੀ ਨਹੀਂ ਸਕਦਾ।
ਭਾਵੇਂ ਦੀ ਕੋਈ ਬਦਲਣ ਦੀ ਕੋਸ਼ਿਸ਼ ਵੀ ਕਰੇ, ਨਹੀਂ ਬਦਲਿਆ ਜਾ ਸਕਦਾ। ਹੁਣ ਵਿੱਚ ਬਾਹਲੇ ਭਰਾ ਕਰਨਗੇ, ਇਹ ਬਾਦਲ ਨੇ ਕੀ ਕੀਤਾ? ਜੇ ਕੀਤਾ ਤਾਂ ਉਹਨਾਂ ਦਾ ਹਾਲ ਵੀ ਵੇਖ ਲਓ। ਜੇ ਮੁਗਲਾਂ ਨੇ ਸਾਡੇ ਗੁਰੂ ਸਾਹਿਬਾਨਾਂ ਨਾਲ ਧੱਕੇ ਕੀਤੇ, ਉਹ ਧੱਕੇ ਕਿਉਂ ਕੀਤੇ? ਕੋਈ ਵੱਟ ਦਾ ਰੌਲਾ ਨਹੀਂ ਸੀਗਾ, ਰੌਲਾ ਆਹੀ ਸੀ ਜਿਹੜਾ ਹੁਣ ਚੱਲੀ ਜਾਂਦਾ। ਮਾਨ ਸਾਹਿਬ ਜੀ, ਬੇਨਤੀ ਆ, ਉਹਨਾਂ ਨੇ ਵੀ ਉਹ ਵਿਧੀ ਵਿਧਾਨ ਨੂੰ ਛੱਡ ਕੇ ਆਪਦੀ ਫੋਰਸ ਦੇ ਦਮ ਤੇ, ਆਪਦੀਆਂ ਫੌਜਾਂ ਦੇ ਦਮ ਤੇ ਸਿੰਘਾਂ ਨੂੰ ਗ੍ਰਿਫਤਾਰ ਕਰਨਾ, ਕੁੱਟਣਾ, ਮਾਰਨਾ, ਪੁੱਠਾ ਲਟਕਾਉਣਾ, ਧੀਆਂ ਭੈਣਾਂ ਦੀ ਬੇਪਤੀ ਕਰਨੀ, ਕੇਸ ਪੁੱਟਣੇ, ਬਹੁਤ ਸਾਰੀਆਂ ਘਿਨਾਉਣੀਆਂ ਹਰਕਤਾਂ ਸਰਕਾਰਾਂ ਵਿੱਚ ਕਰ ਕਰ ਜਾਂਦੀਆਂ। ਹੰਕਾਰ ਇੰਨਾ ਕੁ ਹੁੰਦਾ ਵੀ ਮੇਰੇ ਅੱਗੇ ਬੋਲੇ ਕੌਣ? ਮਾਨ ਸਾਹਿਬ, ਹਰ ਬੰਦੇ ਨੂੰ ਹੱਕ ਆ ਬੋਲਣ ਦਾ, ਪਰ ਉਹ ਮਰਜ਼ਾਦਾ 'ਚ ਰਹਿ ਕੇ, ਗਾਲੀ ਗਲੋਚ ਕਰਕੇ ਨਹੀਂ। ਕਦੇ ਵੀ ਕਿਸੇ ਨੂੰ ਬਚਨ ਬਿਲਾਸ ਕਰਨਾ, ਮਾੜਾ ਸ਼ਬਦ ਨਾ ਬੋਲੋ। ਜਿਹੜਾ ਇਹ ਖਾਲਸਾ ਪੰਥ ਦਾ ਵਿਧੀ ਵਿਧਾਨ ਆ, ਪੰਜ ਸਾਹਿਬ, ਪੰਜ ਸਿੰਘ ਸਾਹਿਬਾਨ ਸਥਾਪਿਤ ਕਰਨੇ ਹੁੰਦੇ ਆ, ਉਹਨਾਂ ਦੀ ਕੋਈ ਡੇਟ, ਕੋਈ ਤਰੀਕ ਨਹੀਂ ਗੀ। ਖਾਲਸਾ ਜੀ, ਇਹਦਾ ਵਿਧੀ ਵਿਧਾਨ ਇਹ ਆ, ਜਿੰਨਾ ਕੁ ਦਾਸ ਨੂੰ ਪਤਾ, ਪੜ੍ਹਿਆ ਜਾਂ ਪੁੱਛਿਆ, ਪ੍ਰੋਪਰ ਜਾਣਕਾਰੀ ਤਾਂ ਨਹੀਂ, ਪਰ ਜਿੰਨੀ ਕੁ ਹੈ ਉਨੀ ਕੁ ਮੈਂ ਸੰਗਤ ਨਾਲ ਸਾਂਝੀ ਕਰਨੀ ਚਾਹੁੰਦਾ। ਇਹਦਾ ਵਿਧੀ ਵਿਧਾਨ ਇਹ ਆ, ਸਰਬੱਤ ਖਾਲਸਾ ਬਣਾ ਬੁਲਾਇਆ ਜਾਂਦਾ, ਉੱਥੇ ਜਿਹੜੇ ਜਿਹੜੇ ਚਾਹਵਾਨ ਹੋਣ ਉਹਨਾਂ ਦੇ ਨਾਂ ਰੱਖੇ ਜਾਂਦੇ ਆ। ਉਦੋਂ ਬਾਅਦ ਚਾਰ ਸਿੰਘ ਸਾਹਿਬਾਨ, ਪੰਜਵਾਂ ਆਪਣੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ, ਮੁੱਖ ਸੇਵਾਦਾਰ, ਉਹ ਵਿਚਾਰ ਕਰਦੇ ਆ ਉਸ ਇਨਸਾਨ ਨੂੰ ਜਿਸ ਨੂੰ ਉਹ ਪਦਵੀ ਤੇ ਸਥਾਪਿਤ ਕਰਨਾ ਹੁੰਦਾ, ਉਹਦਾ ਪੜਚੋਲ ਕਰਦੇ ਆ। ਗੁਰਬਾਣੀ ਕਿੰਨੀ ਕੰਠ ਆ, ਖਾਣ ਪੀਣ ਦਾ ਇਹਦਾ ਸਿਸਟਮ ਕੀ ਆ, ਰਹਿਣ ਬਹਿਣ ਦਾ ਸਿਸਟਮ ਕੀ ਆ। ਖਾਲਸਾ ਜੀ, ਉਹ ਜਿਸ ਮੌਕੇ ਸਿੰਘ ਸਾਹਿਬਾਨ ਦੇ ਪਦ ਪਦ ਤੇ ਉਹ ਸਥਾਪਿਤ ਹੋ ਜਾਂਦਾ ਸਿੰਘ, ਉਸ ਤੋਂ ਬਾਅਦ ਉਹਦਾ ਘਰ ਨਾਲ ਕੋਈ ਲਾਗਾ ਦੇਗਾ ਨਹੀਂ, ਉਹਨੇ ਘਰੇ ਨਹੀਂ ਜਾਣਾ ਹੁੰਦਾ। ਮਾਸੀ ਦੇ ਮੁੰਡੇ ਤੇ, ਭੂਆ ਦੇ ਮੁੰਡੇ ਤੇ, ਪਿੰਡ 'ਚ ਕਿਸੇ ਦੇ ਕੋਈ ਵੀ ਵਿਆਹ ਸ਼ਾਦੀ ਨਹੀਂ ਜਾਣਾ ਹੁੰਦਾ।
ਫੇਰ ਪਾਵਾਂਗੇ ਬਹਿ ਕੇ ਮੇਰੇ ਨੇੜੇ ਰੱਖ ਦੇ।
ਖਾਲਸਾ ਜੀ, ਉਸ ਇਨਸਾਨ ਨੇ ਕੇਵਲ ਤੇ ਕੇਵਲ ਜਿਹੜਾ ਉਹਦਾ ਰਹਿਣ ਸਹਿਣ ਆ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁੰਦਾ। ਅਸੀਂ ਬਾਜ਼ਾਰਾਂ 'ਚ ਨਹੀਂ ਘੁੰਮ ਸਕਦੇ। ਜਿਵੇਂ ਕੋਈ ਇਨਸਾਨ ਜੱਜ ਦੇ ਅਹੁਦੇ ਤੇ ਸਥਾਪਿਤ ਹੋ ਜਾਂਦਾ, ਉਹਦੇ ਤੇ ਬਹੁਤ ਵੱਡੀਆਂ ਪਾਬੰਦੀਆਂ ਹੁੰਦੀਆਂ, ਆਮ ਬਾਜ਼ਾਰ 'ਚ ਨਹੀਂ ਜਾ ਸਕਦਾ, ਵਿਆਹ ਸ਼ਾਦੀ ਨਹੀਂ ਜਾ ਸਕਦਾ। ਉਹ ਇਹ ਤਾਂ ਸਾਰੀਆਂ ਦੁਨੀਆ ਤੋਂ ਜਿੰਨੀਆਂ ਅਦਾਲਤਾਂ ਉਹਨਾਂ ਤੋਂ ਉੱਚਾ ਅਹੁਦਾ,
ਉਹ ਗਾਂ ਨੂੰ
ਜਿਹਦਾ ਕੋਈ ਮੁੱਲ ਹੀ ਨਹੀਂ। ਨਾ ਕੋਈ ਇੱਥੇ ਕਿਸੇ ਨੂੰ ਸਥਾਪਿਤ ਕਰ ਸਕਦਾ, ਨਾ ਕੋਈ ਲਾਹ ਸਕਦਾ। ਜਿਸ ਦਿਨ ਤੋਂ ਸਿੰਘ ਸਾਹਿਬਾਨ ਆਪਣੇ ਅਹੁਦੇ ਤੇ ਸਥਾਪਿਤ ਹੋ ਗਿਆ ਤੇ ਖਾਲਸਾ ਜੀ ਆਖਰੀ ਸਵਾਸਾਂ ਤੱਕ ਉਹਨਾਂ ਨੇ ਇਸ ਅਹੁਦੇ ਤੇ ਬਣੇ ਰਹਿਣਾ ਹੁੰਦਾ। ਇਹਦੇ ਸੇਵਾ ਮੁਕਤੀ ਦਾ ਕੋਈ ਵੀ ਖਾਲਸਾ ਜੀ ਹੈ ਨਹੀਂਗਾ, ਤੁਕ ਹੀ ਹੈ ਨਹੀਂ। ਹੁਣ ਪਤਾ ਕੀ ਕਰਦੇ ਆ? ਸੇਵਾ ਮੁਕਤ ਕਰਤਾ, ਚੱਕ ਲਿਆ ਜੀ, ਰਗੜ ਕੇ ਰੱਖਤੇ, ਮਾਂਜ ਤੇ ਉਹ ਤਿੰਨ ਚੱਕ ਤੇ। ਖਾਲਸਾ ਜੀ, ਇਹੋ ਜੀ ਭੱਦੀ ਸ਼ਬਦਾਵਲੀ ਨਾ ਵਰਤਿਆ ਕਰੋ। ਬਹੁਤ ਪੂਜਨੀਕ ਅਹੁਦਾ ਇਹ, ਬਾਦਲਾਂ ਦਾ ਹੀ ਬੇੜਾ ਬੈਠਾ ਆ। ਜਿਹੜਾ ਮੈਂ ਸ਼ਬਦ ਬੋਲਿਆ, ਮੇਰੇ ਮੂੰਹੋਂ ਸਜਦਾ ਨਹੀਂ, ਇਹ ਫਬਦਾ ਨਹੀਂ, ਪਰ ਅੱਕੇ ਨੂੰ ਬੋਲਣਾ ਪੈਂਦਾ। ਇਹ ਬਾਦਲ ਕਿਆ ਤੋਂ ਕੁਤਾਹੀਆਂ ਹੋਈਆਂ। ਐਂ ਤਾਂ ਯਾਰ ਕੋਈ ਆਪਦਾ ਕੰਮ ਹੀ ਨਹੀਂ ਹਟਾਉਂਦਾ, ਸਰਕਾਰ ਨੌਕਰ ਨਹੀਂ ਹਟਾ ਸਕਦੀ ਛੇਤੀ ਐ ਜਿਵੇਂ ਹਟਾ ਸਕਦੇ ਆ। ਇਸ ਇਸ ਕਰਕੇ ਬੇਨਤੀ ਆ ਸਾਰੀਆਂ ਸੰਗਤਾਂ ਨੂੰ,
ਅੱਜ ਜਾਂਦੇ ਨੇ ਲਾਉਣਾ ਹੈ ਥੋੜਾ ਲੜ ਥੱਲੇ ਲਮਕਾ ਲਾ।
ਸੰਤ ਬਾਬਾ ਹਰਨਾਮ ਸਿੰਘ ਖਾਲਸਾ ਧੁੰਮਾ ਜੀ, ਮੁਖੀ ਦਮਦਮੀ ਟਕਸਾਲ ਭਿੰਡਰਾਂ ਵਾਲੇ
ਘਰੇ ਹੀ ਜਾ।
ਬਾਬਾ ਜੀ, ਜਿਹੜਾ ਤੁਸੀਂ ਉਪਰਾਲਾ ਕੀਤਾ ਸੰਗਤਾਂ ਨੂੰ ਇਕੱਤਰ ਕਰਨ ਦਾ, ਬਹੁਤ ਵਧੀਆ ਉਪਰਾਲਾ। ਹਿੰਮਤ ਮਾਰ ਕੇ ਸਾਰੀ ਸੰਗਤ ਨੂੰ,
ਪਾਸੇ ਕਰ ਲਾ ਥੋੜਾ।
ਸਾਰੀ ਸਿੱਖ ਇਕਾਈ ਨੂੰ
ਚਾਚਾ ਤੇਲ ਦੇ ਦੇ ਮੜਾ।
ਇੱਕ ਥਾਂ ਇਕੱਤਰ ਕਰਕੇ
ਜਵਾਬ ਹੀ ਦੇ ਦੇ।
ਉਹਨਾਂ ਨੂੰ ਕੋਈ ਵਿਧੀ ਵਿਧਾਨ ਬਣਾ ਕੇ ਦੱਸੋ ਵੀ ਸਾਡੇ ਗੁਰੂ ਸਾਹਿਬਾਨ ਨੇ ਵਿਧੀ ਵਿਧਾਨ ਸਿੰਘ ਸਾਹਿਬ ਨੂੰ ਸਥਾਪਿਤ ਕਰਨ ਵਾਸਤੇ ਆਹ ਬਣਾਇਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਜੇ ਕੋਈ ਬੋਲਦਿਆਂ ਤੋਂ ਕੁਤਾਹੀ ਹੋ ਗਈ ਹੋਵੇ, ਖਿਮਾ ਦੇ ਜਾਚਕ ਆਂ। ਗੁਰਫਤਿਹ ਜੀ।